ਹਾਂਜੀ, ਬਹੁਤ ਹੀ ਸਤਿਕਾਰਤ ਸਰੋਤਿਆਂ ਨੂੰ ਸਾਡੇ ਵੱਲੋਂ ਬੜੀ ਹੀ ਨਿਮਰਤਾ ਅਤੇ ਅਦਬ ਭਰੀ ਸਤਿ ਸ਼੍ਰੀ ਅਕਾਲ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਸੀਂ ਪਸੰਦ ਕਰੋਗੇ ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਅੱਸੀਆਂ ਤੇ ਗਜਾਂ ਦਾ ਮੈਂ ਘੱਗਰਾ ਸਵਾ ਲਿਆ, ਓ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਓ ਵੀ ਤਾਂ ਮੇਰੇ ਤੰਗ ਵੇ ਹੋ। ਪਾ ਘੱਗਰਾ ਵੇ ਮੈਂ ਮਾਂ ਵੇੜੇ ਜਾਨੀ ਆਂ, ਮਾਂ ਦੇ ਕਲੇਜੇ ਪਈ ਠੰਡ ਵੇ ਲਲਾਰੀਆ, ਮਾਂ ਦੇ ਕਲੇਜੇ ਪਈ ਠੰਡ ਵੇ ਹੋ। ਸੂਹੇ ਜਿਹੇ ਰੰਗ ਦਾ ਮੈਂ ਘੱਗਰਾ ਸਵਾ ਲਿਆ, ਓ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਓ ਵੀ ਤਾਂ ਮੇਰੇ ਤੰਗ ਵੇ ਹੋ। ਪਾ ਘੱਗਰਾ ਵੇ ਮੈਂ ਸੱਸੂ ਵੇੜੇ ਜਾਨੀ ਆਂ, ਸੱਸੂ ਦੇ ਕਲੇਜੇ ਸੱਲ ਵੇ ਲਲਾਰੀਆ, ਸੱਸੂ ਦੇ ਕਲੇਜੇ ਸੱਲ ਵੇ ਹੋ। ਸੋਹਣਾ ਗੋਟਾ ਲਾ ਕੇ ਵੇ ਮੈਂ ਘੱਗਰਾ ਸਵਾ ਲਿਆ, ਓ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਓ ਵੀ ਤਾਂ ਮੇਰੇ ਤੰਗ ਵੇ ਹੋ। ਪਾ ਘੱਗਰਾ ਵੇ ਮੈਂ ਹੱਟੀ ਉੱਤੇ ਜਾਨੀ ਆਂ, ਬਾਣੀਏ ਨੂੰ ਔੜਦੀ ਨਾ ਗੱਲ ਵੇ ਲਲਾਰੀਆ, ਬਾਣੀਏ ਨੂੰ ਔੜਦੀ ਨਾ ਗੱਲ ਵੇ ਹੋ। ਸੋਹਣੀ ਜਹੀ ਸੂਫ ਦਾ ਮੈਂ ਘੱਗਰਾ ਸਵਾ ਲਿਆ, ਓ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਓ ਵੀ ਤਾਂ ਮੇਰੇ ਤੰਗ ਵੇ ਹੋ। ਸੋਹਣੀ ਜਹੀ ਸੂਫ ਦਾ ਮੈਂ ਘੱਗਰਾ ਸਵਾ ਲਿਆ, ਓ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਓ ਵੀ ਤਾਂ ਮੇਰੇ ਤੰਗ ਵੇ ਹੋ। ਪਾ ਘੱਗਰਾ ਮੈਂ ਜਠਾਣੀ ਵੇੜੇ ਜਾਨੀ ਆਂ, ਉਸ ਦੇ ਕਲੇਜੇ ਹਲ ਚੱਲ ਵੇ ਲਲਾਰੀਆ, ਉਸ ਦੇ ਕਲੇਜੇ ਹਲ ਚੱਲ ਵੇ ਹੋ। ਭਾਰੀ ਜਹੀ ਲਾਉਣ ਲਾ ਕੇ ਘੱਗਰਾ ਸਵਾ ਲਿਆ, ਓ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਓ ਵੀ ਤਾਂ ਮੇਰੇ ਤੰਗ ਵੇ ਹੋ। ਪਾ ਘੱਗਰਾ ਵੇ ਮੈਂ ਕੋਠੇ ਉੱਤੇ ਚੜ੍ਹ ਗਈ, ਕੋਠੇ ਦੀ ਢਹਿ ਗਈ ਕੰਧ ਵੇ ਲਲਾਰੀਆ, ਕੋਠੇ ਦੀ ਢਹਿ ਗਈ ਕੰਧ ਵੇ ਹੋ। ਅੱਸੀਆਂ ਤੇ ਗਜਾਂ ਦਾ ਮੈਂ ਘੱਗਰਾ ਸਵਾ ਲਿਆ, ਓ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਓ ਵੀ ਤਾਂ ਮੇਰੇ ਤੰਗ ਵੇ ਹੋ। ਲਾ ਘੱਗਰਾ ਵੇ ਮੈਂ ਕਿੱਲੀ ਉੱਤੇ ਟੰਗਿਆ, ਚੋਰਾਂ ਨੇ ਲਾ ਲਈ ਸੰਨ ਵੇ ਲਲਾਰੀਆ, ਚੋਰਾਂ ਨੇ ਲਾ ਲਈ ਸੰਨ ਵੇ ਹੋ।
ਸੂਹੇ ਜਿਹੇ ਰੰਗ ਦਾ ਮੈਂ ਘੱਗਰਾ ਸਵਾ ਲਿਆ, ਉਹ ਵੀ ਤਾਂ ਮੇਰੇ ਤੰਗ ਵੇ ਲਲਾਰੀਆ, ਉਹ ਵੀ ਤਾਂ ਮੇਰੇ ਤੰਗ ਵੇ ਹੋ। ਚੋਰ ਚੋਰ ਮੇਰਾ ਸਭ ਕੁਝ ਛੱਡ ਗਏ, ਸਹੁਰੇ ਦੀ ਲੈ ਗਏ ਰੰਨ ਵੇ ਲਲਾਰੀਆ, ਸਹੁਰੇ ਦੀ ਲੈ ਗਏ ਰੰਨ ਵੇ ਹੋ।
ਧੰਨਵਾਦ।